Hello everyone, welcome back to my YouTube channel. I hope ਕਿ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ। ਤੇ ਅੱਜ ਦਾ ਮੇਰਾ ਵਲੌਗ ਹੈਗਾ ਜੀ, ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਅੰਬੀਆਂ ਦਾ ਸੀਜ਼ਨ ਚੱਲ ਰਿਹਾ ਹੈ ਤੇ ਅੰਬਾਂ ਦਾ ਕੋਈ ਅਚਾਰ ਪਾ ਰਿਹਾ, ਕੋਈ ਤਰ੍ਹਾਂ ਤਰ੍ਹਾਂ ਦੀਆਂ ਚਟਨੀਆਂ ਬਣਾ ਰਿਹਾ, ਕੋਈ ਜਾਂ ਪਿਆਜ਼ਾਂ ਵਾਲੀ ਚਟਨੀ ਵੀ ਬਣਾ ਰਿਹਾ, ਤੜਕੇ ਵਾਲੀ ਵੀ, ਮਿੱਠੀ ਵੀ, ਕੋਈ ਮੁਰੱਬਾ ਵੀ ਪਾ ਰਿਹਾ। ਉਹੀ ਕੰਮ ਅਸੀਂ ਅੱਜ ਲੱਗੇ ਹਾਂ ਜੀ ਕਰਨ। ਅਸੀਂ ਅੱਜ ਬਣਾਵਾਂਗੇ ਮੁਰੱਬਾ ਤੇ ਮੈਂ ਤੁਹਾਡੇ ਨਾਲ ਕਰ ਰਹੀ ਹਾਂ ਸ਼ੇਅਰ ਕਿ ਤੁਸੀਂ ਵੀ ਮੁਰੱਬਾ ਬਣਾਉਂਦੇ ਹੋ ਤੇ ਮੈਂ ਕਿਵੇਂ ਬਣਾਉਂਦੀ ਹਾਂ, ਤੁਸੀਂ ਇਹ ਦੇਖਣਾ ਆ। ਤੇ ਤੁਸੀਂ ਆਪਣੇ ਘਰ ਕਿਵੇਂ ਬਣਾਉਂਦੇ ਹੋ, ਮੈਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ। ਤੇ ਤੁਹਾਨੂੰ ਮੇਰਾ ਵੀ ਵਧੀਆ ਲੱਗੇ ਵੀ ਮੈਂ ਕਿਵੇਂ ਬਣਾ ਰਹੀ ਹਾਂ ਤੇ ਮਤਲਬ ਅੱਗੇ ਜ਼ਰੂਰ ਸ਼ੇਅਰ ਕਰ ਦੇਣਾ ਜੀ, ਠੀਕ ਹੈ। ਚਲੋ ਹੁਣ ਅਸੀਂ ਸ਼ੁਰੂ ਕਰਦੇ ਹਾਂ। ਅੰਬੀਆਂ ਨੂੰ ਮੈਂ ਚੰਗੀ ਤਰ੍ਹਾਂ ਧੋ ਲਿਆ ਸੀਗਾ। ਧੋ ਕੇ ਤੇ ਹੁਣ ਅਸੀਂ ਇਹਨੂੰ ਛਿਲਕਾ ਇਹਦਾ ਉਤਾਰਾਂਗੇ। ਇਸ ਤਰ੍ਹਾਂ ਅਸੀਂ ਇਹਨਾਂ ਨੂੰ ਛਿੱਲ ਲੈਣਾ ਹੈ। ਸਾਰੀਆਂ ਅੰਬੀਆਂ ਨੂੰ ਅਸੀਂ ਇੱਦਾਂ ਛਿੱਲ ਕੇ ਤਿਆਰ ਕਰਾਂਗੇ। ਇੱਕ ਗਰਮੀ ਬਹੁਤ ਜ਼ਿਆਦਾ ਆ, ਜਿਹਦੇ ਨਾਲ ਕਿ ਜਦੋਂ ਵੀ ਤੁਸੀਂ ਅੰਬ ਲਿਆਂਦੇ ਹੋ, ਬਸ ਉਹਨਾਂ ਨੂੰ ਫਟਾਫਟ ਯੂਜ਼ ਕਰ ਲਓ। ਅਗਰ ਤੁਸੀਂ ਨਹੀਂ ਯੂਜ਼ ਕੀਤੇ ਤੇ ਫਿਰ ਇਹ ਇੱਕ ਰਾਤ ਵਿੱਚ ਹੀ ਪੱਕ ਜਾਂਦੇ ਨੇ, ਮਤਲਬ ਸੌਫਟ ਹੋਣੇ ਸ਼ੁਰੂ ਹੋ ਜਾਂਦੇ ਆ। ਮੈਂ ਵੀ ਰਾਤੀ ਲੈ ਕੇ ਆਈ ਸੀਗੀ ਤੇ ਇਹਨਾਂ ਨੂੰ ਮੈਂ ਪਾਣੀ ਵਿੱਚ ਭਿਗੋ ਕੇ ਪੂਰੀ ਰਾਤ ਰੱਖਿਆ ਸੀਗਾ ਤੇ ਹੁਣ ਮੈਂ ਕੱਢ ਕੇ ਬਾਹਰ ਤੇ ਹੁਣ ਤੁਹਾਡੇ ਨਾਲ ਮੁਰੱਬਾ ਲੱਗੀ ਆਂ ਬਣਾਉਣ ਤੇ ਸ਼ੇਅਰ ਕਰਨ ਲੱਗੀ ਆਂ। ਤੇ ਤੁਸੀਂ ਵੀ ਦੇਖਿਓ, ਵਲੌਗ ਨਾਲ ਬਣੇ ਰਹੋ। ਅਸੀਂ ਇਸ ਤਰ੍ਹਾਂ ਹੀ ਹੁਣ ਸਾਰੀਆਂ ਅੰਬੀਆਂ ਨੂੰ ਛਿੱਲ ਕੇ ਰੈਡੀ ਕਰਨਾ ਆ। ਇਹਦਾ ਮੁਰੱਬਾ ਬਹੁਤ ਹੀ ਜ਼ਿਆਦਾ ਟੇਸਟੀ ਬਣਦਾ ਹੈ। ਤੁਸੀਂ ਰੋਟੀ ਵੀ ਖਾ ਸਕਦੇ ਹੋ, ਕਿਸੇ ਟਾਈਮ ਸਬਜ਼ੀ ਨਾ ਵੀ ਹੋਵੇ ਤੇ ਤੁਸੀਂ ਇਸੇ ਮੁਰੱਬੇ ਦੇ ਨਾਲ ਰੋਟੀ ਜਿਹੜੀ ਹੈ ਬਹੁਤ ਵਧੀਆ ਰੱਜ ਕੇ ਖਾ ਸਕਦੇ ਹਾਂ ਅਸੀਂ। ਇੱਦਾਂ ਹੀ ਅਸੀਂ ਸਾਰੀਆਂ ਅੰਬੀਆਂ ਨੂੰ ਛਿੱਲ ਕੇ ਰੈਡੀ ਕਰਨਾ ਹੈ। ਅੰਬੀਆਂ ਨੂੰ ਅਸੀਂ ਛਿੱਲ ਕੇ ਤੇ ਰੈਡੀ ਕਰ ਲਿਆ ਹੋਇਆ ਜੀ। ਤੇ ਹੁਣ ਅਸੀਂ ਇਹਨਾਂ ਦੇ ਪਤਲੇ ਪਤਲੇ ਲੈਂਥੀ ਜਿਹੇ ਸਲਾਈਸ ਕੱਟ ਕਰਾਂਗੇ। ਬਾਕੀ ਤੁਸੀਂ ਆਪਣੀ ਮਰਜ਼ੀ ਦੇ ਨਾਲ ਜਿਵੇਂ ਦਾ ਤੁਸੀਂ ਮੁਰੱਬਾ ਖਾਣਾ ਚਾਹੁੰਦੇ ਹੋ, ਜਿਵੇਂ ਦੇ ਪੀਸਿਸ ਦੇ ਵਿੱਚ ਤੁਸੀਂ ਖਾਣਾ ਚਾਹੁੰਦੇ, ਤੁਸੀਂ ਉਵੇਂ ਦੇ ਹੀ ਇਹਦੇ ਸਲਾਈਸ ਜਿਹੜੇ ਕੱਟ ਸਕਦੇ ਆ। ਤੇ ਮੈਂ ਇਹਦੇ ਥੋੜ੍ਹੇ ਥੋੜ੍ਹੇ ਲੈਂਥੀ ਜਿਹੇ ਪੀਸਿਸ ਦੇ ਵਿੱਚ ਇੱਦਾਂ ਕੱਟ ਕਰਾਂਗੇ। ਇੱਦਾਂ ਅਸੀਂ ਸਾਰੇ ਕੱਟ ਕਰ ਲੈਣੇ ਆ ਜੀ। ਹੁਣ ਅਸੀਂ ਇਹਨਾਂ ਨੂੰ ਇੱਦਾਂ ਪਤਲਾ ਪਤਲਾ ਇੱਕ ਵਾਰ ਫਿਰ ਤੋਂ ਇੱਦਾਂ ਪਤਲੇ ਸਲਾਈਸ ਜਿਹੜੇ ਆ ਕੱਟ ਕਰ ਲਏ ਆ। ਦੇਖੋ, ਬਹੁਤ ਜ਼ਿਆਦਾ ਵੀ ਨਹੀਂ ਪਤਲੇ ਕਰਨੇ ਕਿ ਉਹ ਮੁੜ ਕੇ ਗਲ ਕੇ ਤੋਂ ਬਿਲਕੁਲ ਹੀ ਮਤਲਬ ਮੁਰੱਬਾ ਜਿਹੜਾ ਵਾ ਇੰਜ ਹੋ ਜਾਂਦਾ ਜਿਵੇਂ ਜੈਮ ਹੁੰਦਾ, ਉਹ ਚੀਜ਼ ਨਹੀਂ ਅਸੀਂ ਬਣਾਉਣੀ। ਵੈਸੇ ਜੈਮ ਵੀ ਅਸੀਂ ਬਣਾ ਸਕਦੇ ਹਾਂ, ਮੈਂ ਉਹ ਚੀਜ਼ ਬਣਾ ਨਹੀਂ ਰਹੀ, ਮੈਂ ਮੁਰੱਬਾ ਹੀ ਬਣਾ ਰਹੀ ਹਾਂ ਪੀਸਿਸ ਵਾਲਾ। ਬਾਕੀ ਤੁਸੀਂ ਆਪਣੀ ਮਨਪਸੰਦ ਦੇ ਹਿਸਾਬ ਨਾਲ ਇਹਨਾਂ ਨੂੰ ਕੱਟ ਕਰ ਸਕਦੇ ਹੋ।
ਮੈਨੂੰ ਨਹੀਂ ਪਤਾ ਕਿ ਮੇਰੀਆਂ ਇਹ ਅੰਬੀਆਂ ਕਿੰਨੀਆਂ ਸੀਗੀਆਂ, ਮੈਂ ਤੇ 1 ਕਿਲੋ ਲੈ ਕੇ ਆਈ ਸੀ। ਵਿੱਚੋਂ ਇੱਕ ਦੋ ਦਾ ਤੇ ਮੈਂ ਜਿਹੜੀ ਹੈ ਚਟਨੀ ਬਣਾ ਲਈ ਹੋਈ ਸੀਗੀ ਤੇ ਬਾਕੀ ਥੋੜ੍ਹੀਆਂ ਜਿਹੀਆਂ ਰਹਿ ਗਈਆਂ ਸੀ ਤੇ ਮੈਂ ਸੋਚਿਆ ਕਿ ਇਹ ਪਈਆਂ ਪਈਆਂ ਖਰਾਬ ਹੋ ਜਾਣੀਆਂ, ਹੋਵੇ ਨਾ ਤੇ ਮੁਰੱਬਾ ਹੀ ਪਾ ਲੈਂਦੇ ਹਾਂ ਅਸੀਂ। ਤੇ ਨਾਲੇ ਮੈਂ ਆਪਣੇ ਫਰੈਂਡਸ ਨੂੰ ਦੱਸਦੀ ਹਾਂ ਕਿ ਅਸੀਂ ਮੁਰੱਬਾ ਕਿਵੇਂ ਬਣਾਉਂਦੇ ਹਾਂ। ਬਸ ਇਦਾਂ ਹੀ ਅਸੀਂ ਸਾਰਿਆਂ ਨੂੰ ਕੱਟ ਕਰ ਲੈਣਾ ਤੇ ਕਰਕੇ ਅਸੀਂ ਤਿਆਰ। ਹਾਂਜੀ, ਅਸੀਂ ਅੰਬੀਆਂ ਨੂੰ ਕੱਟ ਕੇ ਪਤਲੇ ਪਤਲੇ ਸਲਾਈਸ ਦੇ ਵਿੱਚ ਤੇ ਅਸੀਂ ਰੈਡੀ ਕਰ ਲਿਆ ਹੋਇਆ, ਤੁਸੀਂ ਦੇਖ ਸਕਦੇ ਹੋ। ਤੇ ਚਲੋ ਹੁਣ ਅਸੀਂ ਇਹਨਾਂ ਨੂੰ ਗੈਸ ਦੇ ਉੱਪਰ ਚੜਾਉਂਦੇ ਆ। ਅਸੀਂ ਗੈਸ ਦੇ ਉੱਪਰ ਕੜਾਹੀ ਰੱਖ ਲਈ ਹੋਈ ਆ ਤੇ ਚਲੋ ਫਿਰ ਗੈਸ ਨੂੰ ਔਨ ਕਰਕੇ ਅੰਬ ਨੂੰ ਪਕਾਉਣ ਦੀ ਕੋਸ਼ਿਸ਼ ਕਰਦੇ ਆ। ਅਸੀਂ ਗੈਸ ਤੇ ਕੜਾਹੀ ਰੱਖੀ ਹੋਈ ਆ ਤੇ ਹੁਣ ਅਸੀਂ ਗੈਸ ਨੂੰ ਔਨ ਕਰਾਂਗੇ ਤੇ ਅਸੀਂ ਹੁਣ ਇਹਦੇ 'ਚ ਪਾ ਦੇਵਾਂਗੇ ਕੱਟੇ ਹੋਏ ਅੰਬ ਤੇ ਨਾਲ ਹੀ ਅਸੀਂ ਇਹਦੇ 'ਚ ਪਾਵਾਂਗੇ ਹੁਣ ਪਾਣੀ। ਓਨਾ ਪਾਣੀ ਪਾਣਾ ਹੈ ਜਿੰਨੇ ਦੇ ਵਿੱਚ ਜਿਹੜੇ ਸਾਡੇ ਅੰਬ ਭਿੱਜ ਜਾਣ, ਸਾਰੇ ਡਿਬੋ ਜਾਣ, ਤਾਂ ਹੀ ਇਹ ਜਿਹੜੇ ਆ ਬੋਇਲ ਹੋਣਗੇ। ਇਸ ਤਰ੍ਹਾਂ ਕਰਕੇ ਨਾ ਦੇਖ ਲਓ ਤੁਸੀਂ, ਇੰਨਾ ਕੁ ਮੈਂ ਪਾਣੀ ਪਾ ਦਿੱਤਾ ਜਿਹਦੇ 'ਚ ਸਾਰੇ ਮਤਲਬ ਡੁੱਬੇ ਹੋਏ ਨੇ ਤੇ ਜਿਹਦੇ ਨਾਲ ਕਿ ਇਹ ਪੂਰਾ ਬੋਇਲ ਚੰਗੀ ਤਰ੍ਹਾਂ ਆ ਸਕੇ ਤੇ ਸੌਫਟ ਹੋ ਸਕਣ। ਅਸੀਂ ਇਸ ਹਿਸਾਬ ਦੇ ਨਾਲ ਪਾਣੀ ਪਾਉਣਾ ਹੈ, ਕਿਉਂਕਿ ਮੈਂ ਤੁਹਾਨੂੰ ਦੱਸਿਆ ਹੋਇਆ ਨਾ ਕਿ ਅੰਬ ਮੈਨੂੰ ਨਹੀਂ ਪਤਾ ਹੁਣ ਕਿੰਨੇ ਰਹਿ ਗਏ ਸੀਗੇ। ਮੈਂ ਇੱਕ ਦੋ ਅੰਬ ਜਿਹੜੇ ਆ ਯੂਜ਼ ਕਰ ਲਏ ਹੋਏ ਸੀਗੇ, ਮੈਂ ਕਿਲੋ ਹੀ ਲਿਆਈ ਸੀ। ਤੁਸੀਂ ਉਹਦੇ ਅਕੋਰਡਿੰਗ ਹੀ ਤੁਸੀਂ ਮਤਲਬ ਚੀਜ਼ਾਂ ਨੂੰ ਵਿੱਚ ਇਹਦੇ ਪਾਉਣਾ, ਐਡ ਕਰਨਾ ਆ ਕਿ ਕਿੰਨਾ ਪਾਣੀ ਪਾਉਣਾ, ਕਿੰਨੀ ਅਸੀਂ ਚੀਨੀ ਪਾਣੀ ਹੈ ਤੇ ਕਿਵੇਂ ਅਸੀਂ ਬਣਾਉਣਾ ਹੈ। ਬਸ ਤੁਸੀਂ ਬਣਾਉਣ ਦਾ ਤਰੀਕਾ ਦੇਖ ਲਓ, ਬਾਕੀ ਤੁਸੀਂ ਹਿਸਾਬ ਦੇ ਨਾਲ ਹੀ ਜੋ ਕਰਨਾ। ਆਪਾਂ ਘਰ ਦੇ ਵਿੱਚ ਜਿਵੇਂ ਵੀ ਹਿਸਾਬ ਦੇ ਨਾਲ ਸਾਰਾ ਕੁਝ ਬਣਾਉਂਦੇ ਆ, ਬਸ ਇਹਨੂੰ ਉਦਾਂ ਹੀ ਬਣਾਉਣਾ ਆ। ਤੇ ਇਹਨੂੰ ਅਸੀਂ ਉਦੋਂ ਤੱਕ ਬੋਇਲ ਕਰਨਾ ਆ ਜਦੋਂ ਤੱਕ ਕਿ ਇਹ ਸੌਫਟ ਨਹੀਂ ਹੋ ਜਾਂਦੇ, ਠੀਕ ਹੈ। ਤੇ ਚਲੋ ਜੀ, ਇਹਨਾਂ ਦੀ ਵੇਟ ਕਰਦੇ ਆ। ਹਾਂਜੀ, ਬੋਇਲ ਦੇਖੋ ਹੋ ਰਿਹਾ ਜੀ ਪਾਣੀ ਸਾਡਾ ਤੇ ਇਹਨੂੰ ਅਸੀਂ ਇੱਕ ਦੋ ਵਾਰ ਇਦਾਂ ਹਿਲਾ ਦੇਵਾਂਗੇ ਤਾਂ ਕਿ ਚੰਗੀ ਤਰ੍ਹਾਂ ਜਿਹੜੇ ਸਾਰੇ ਅੰਬ ਬੋਇਲ ਹੋ ਸਕਣ। ਬਸ ਥੋੜੇ ਟਾਈਮ 'ਚ ਹੀ ਇਹ ਸੌਫਟ ਹੋ ਜਾਂਦੇ ਨੇ। ਹਾਂਜੀ, ਅੰਬ ਜਿਹੜੇ ਆ ਬਿਲਕੁਲ ਸੌਫਟ ਹੋ ਚੁੱਕੇ ਆ। ਮੈਂ ਤੁਹਾਨੂੰ ਦਿਖਾਉਣੀ ਆ, ਗਰਮ ਬਹੁਤ ਜ਼ਿਆਦਾ ਆ, ਆਪਾਂ ਇਦਾਂ ਚੈੱਕ ਕਰ ਲਾਂਗੇ। ਦੇਖੋ, ਬਹੁਤ ਜ਼ਿਆਦਾ ਸੌਫਟ ਹੋ ਗਏ ਹੋਏ ਆ। ਹੁਣ ਅਸੀਂ ਇਹਨਾਂ ਨੂੰ ਬਾਹਰ ਕੱਢ ਲਵਾਂਗੇ, ਗੈਸ ਨੂੰ ਆਫ ਕਰ ਦਾਂਗੇ। ਇਹ ਪਾਣੀ ਸਾਰਾ ਇਹਦਾ ਡਰੇਨ ਕਰ ਦੇਣਾ ਹੈ ਤੇ ਇਹਨਾਂ ਨੂੰ ਅਸੀਂ ਬਾਹਰ ਕੱਢ ਲੈਣਾ। ਹਾਂਜੀ, ਅਸੀਂ ਦੇਖੋ ਜੀ ਅੰਬ ਜਿਹੜੇ ਆ ਬਾਹਰ ਕੱਢ ਲਏ ਹੋਏ ਤੇ ਜਿਹੜਾ ਪਾਣੀ ਸੀਗਾ ਬੋਇਲ ਕੀਤਾ ਹੋਇਆ ਉਹ ਅਸੀਂ ਡੋਲ੍ਹ ਦਿੱਤਾ, ਕਿਉਂਕਿ ਇਹਨਾਂ ਦੇ ਵਿੱਚ ਖਟਾਸ ਜਿਹੜੀ ਆ ਬਹੁਤ ਜ਼ਿਆਦਾ ਖੱਟੇ ਹੁੰਦੇ ਆ। ਇਸ ਲਈ ਅਸੀਂ ਇਹਨਾਂ ਨੂੰ ਪਹਿਲਾਂ ਬੋਇਲ ਕਰਕੇ ਸਾਰਾ ਖੱਟਾਪਨ ਇਹਦਾ ਜਿਹੜਾ ਕੱਢ ਲਿਆ ਸੀਗਾ, ਤਾਂ ਕਿ ਜਿਹੜਾ ਮੁਰੱਬਾ ਸਾਡਾ ਉਹ ਖੱਟ ਮਿੱਠਾ ਜਿਹਾ ਬਣ ਕੇ ਤਿਆਰ ਹੋਵੇ, ਕਿਉਂਕਿ ਜੇ ਬਹੁਤ ਜ਼ਿਆਦਾ ਖੱਟਾ ਹੋਇਆ ਤੇ ਖਾਣ ਦਾ ਕੋਈ ਫਾਇਦਾ ਨਹੀਂ, ਗਲਾ ਖਰਾਬ ਹੋਣ ਦਾ ਡਰ ਰਹਿੰਦਾ। ਇਸ ਲਈ ਅਸੀਂ ਇਹਨਾਂ ਨੂੰ ਬੋਇਲ ਕਰਕੇ ਬਾਹਰ ਕੱਢ ਲਿਆ, ਪਾਣੀ ਜਿਹੜਾ ਡੋਲ੍ਹ ਦਿੱਤਾ ਸੀਗਾ। ਹੁਣ ਅਸੀਂ ਇਹਨਾਂ ਨੂੰ ਠੰਡਾ ਨਹੀਂ ਕਰਨਾ, ਗਰਮ ਹੀ ਰੱਖਣਾ।
ਤੇ ਐਦਾਂ ਅਸੀਂ ਉਹੀ ਕੜਾਹੀ ਲੈ ਲਈ ਹੋਈ ਹੈ ਆਪਣੀ, ਜਿਹਦੇ 'ਚ ਇਹਨੂੰ ਬੋਇਲ ਕੀਤਾ ਸੀਗਾ। ਹੁਣ ਅਸੀਂ ਇਸੇ ਕੜਾਹੀ ਦੇ ਵਿੱਚ ਇਹਨੂੰ ਫਿਰ ਤੋਂ ਪਾ ਲਵਾਂਗੇ। ਕੜਾਹੀ ਦੇ ਵਿੱਚ ਪਾਉਣ ਤੋਂ ਬਾਅਦ ਇਹਦੇ ਵਿੱਚ ਅਸੀਂ ਪਾਉਣੀ ਹੈ ਜੀ ਚੀਨੀ। ਚੀਨੀ ਤੁਸੀਂ ਹਿਸਾਬ ਨਾਲ ਹੀ ਪਾ ਸਕਦੇ ਹੋ। ਹੁਣ ਜਿਵੇਂ ਮੈਂ ਇਹ 'ਚ ਚੀਨੀ ਪਾ ਦਿੱਤੀ ਹੋਈ ਆ, ਇਹਦੇ 'ਚ ਮੈਂ ਚੀਨੀ ਪਾ ਦਿੱਤੀ ਹੋਈ ਤੇ ਇਸ ਤਰ੍ਹਾਂ ਇਹਨੂੰ ਅਸੀਂ ਥੋੜ੍ਹਾ ਜਿਹਾ ਬਸ ਇੱਦਾਂ ਹਿਲਾ ਦਿੱਤਾ ਆ। ਮੈਂ ਤੇ ਚਾਕੂ ਦੇ ਨਾਲ ਹੀ ਹਿਲਾ ਦਿੱਤਾ ਹੋਇਆ ਹੈ। ਕੋਈ ਨਾ, ਤੁਸੀਂ ਮਤਲਬ ਪਲਟੇ ਨਾਲ ਵੀ ਪਲਟ ਸਕਦੇ ਹੋ, ਕੋਈ ਚੱਕਰ ਨਹੀਂ ਐਵੇਂ ਦਾ। ਤੇ ਅਸੀਂ ਹੁਣ ਇਹਨੂੰ ਚੰਗੀ ਤਰ੍ਹਾਂ ਨਾ ਕਵਰ ਕਰਕੇ ਤੇ ਰੱਖ ਦੇਣਾ ਹੈ ਤਾਂ ਕਿ ਇਹ ਸਾਰੀ ਜਿਹੜੀ ਚੀਨੀ ਆ ਮੈਲਟ ਹੋ ਜਾਵੇ ਤੇ ਪਾਣੀ ਰਿਲੀਜ਼ ਹੋ ਜਾਏ। ਆ ਦੇਖੋ ਇਦਾਂ, ਕਿਉਂਕਿ ਉਹ ਗਰਮ ਸੀ ਅੰਬ ਤੇ ਸਟੀਮ ਦੇ ਨਾਲ ਸਾਰੀ ਜਿਹੜੀ ਚੀਨੀ ਆ ਮੈਲਟ ਹੋ ਕੇ ਤੇ ਬਹੁਤ ਵਧੀਆ ਬਣ ਜਾਣੀ। ਉਸ ਤੋਂ ਬਾਅਦ ਦਾ ਪ੍ਰੋਸੀਜਰ ਤੁਹਾਨੂੰ ਦੱਸਦੇ ਹਾਂ ਕਿ ਕੀ ਕਰਨਾ ਹੈ ਅੱਗੇ। ਚਲੋ ਹੁਣ ਅਸੀਂ ਦੇਖਦੇ ਹਾਂ ਕਿ ਚੀਨੀ ਮੈਲਟ ਹੋ ਗਈ ਹੋਈ ਕਿ ਨਹੀਂ। ਹਾਂਜੀ, ਬਸ 2-3 ਮਿੰਟ ਦੇ ਵਿੱਚ ਇਹ ਮੈਲਟ ਹੋ ਜਾਂਦੀ ਹੈ ਐਵੇਂ ਚੀਨੀ। ਹੁਣ ਅਸੀਂ ਦੁਬਾਰਾ ਤੋਂ ਗੈਸ ਨੂੰ ਔਨ ਕਰਾਂਗੇ। ਹਾਂਜੀ, ਹੁਣ ਅਸੀਂ ਇਹਦੀ ਬਣਾਉਣੀ ਹੈ ਜੀ ਚਾਸ਼ਨੀ ਇੱਕ ਤਾਰ ਵਾਲੀ। ਤੇ ਇਹਨੂੰ ਅਸੀਂ ਇਦਾਂ ਹੀ ਬਸ ਪਕਾਉਣਾ ਹੈ, ਰਿੰਨ੍ਹਣਾ ਹੈ ਚੰਗੀ ਤਰ੍ਹਾਂ, ਸਾਡੀ ਜਿਹੜੀ ਚਾਸ਼ਨੀ ਹੈ ਬਣ ਕੇ ਰੈਡੀ ਹੋ ਜਾਵੇ। ਹੁਣ ਮੈਂ ਇਹਦੇ ਵਿੱਚ ਪਾਉਂਗੀ ਜੀ ਫੂਡ ਕਲਰ। ਦੇਖੋ, ਹਲਕਾ ਜਿਹਾ ਮੈਂ ਪਾ ਰਹੀ ਹਾਂ, ਤੇ ਤੁਸੀਂ ਚਾਹੋ ਤੇ ਪਾ ਲਓ, ਨਹੀਂ ਤੁਹਾਨੂੰ ਲਾਈਕ ਕਰਦੇ ਤੁਸੀਂ ਤੇ ਬੇਸ਼ੱਕ ਨਾ ਪਾਓ, ਇਹ ਤੁਹਾਡੀ ਆਪਣੀ ਚੋਇਸ ਆ। ਬਸ ਇਦਾਂ ਨਾ ਫੂਡ ਕਲਰ ਦੇ ਨਾਲ ਜਿਹੜਾ ਮੁਰੱਬਾ ਹੈ ਬਹੁਤ ਸੋਹਣਾ ਲੱਗਦਾ ਹੈ, ਕਲਰ ਬਹੁਤ ਵਧੀਆ ਆਉਂਦਾ ਫਿਰ ਇਹਦਾ ਨਾ। ਇਸ ਲਈ ਮੈਂ ਕਲਰ ਪਾਇਆ ਹੈ ਕਿ ਮੈਨੂੰ ਬਹੁਤ ਵਧੀਆ ਲੱਗਦਾ ਮੁਰੱਬੇ ਦੇ ਵਿੱਚ ਕਲਰ। ਪਾਇਆ ਵੀ ਮੈਂ ਬਿਲਕੁਲ ਹਲਕਾ ਜਿਹਾ ਹੀ ਹੈ, ਤੁਹਾਨੂੰ ਵੀ ਪਤਾ ਕਿ ਹਲਕਾ ਜਿਹਾ ਵੀ ਪਾਓ ਤੇ ਕਾਫੀ ਲੱਗਦਾ ਹੈ। ਇਸ ਲਈ ਮੈਂ ਇੰਨਾ ਕੁ ਪਾ ਕੇ ਬਣਾ ਲਿਆ। ਤੁਸੀਂ ਦੇਖ ਸਕਦੇ ਹੋ ਕਲਰ ਕਿੰਨਾ ਪਿਆਰਾ ਆ ਗਿਆ, ਬਿਲਕੁਲ ਹਲਕਾ ਜਿਹਾ ਪਾਇਆ ਸੀਗਾ ਮੈਂ। ਹੁਣ ਮੈਂ ਇਹਦਾ ਫਲੇਵਰ ਚੇਂਜ ਹੋਣ ਵਾਸਤੇ ਇਹਦੇ 'ਚ ਮੈਂ ਪਾਉਂਗੀ ਜਿਹੜੇ ਉਹ ਚਾਹ ਵਾਲਾ ਸਟਾਰ ਹੁੰਦੇ ਨਾ, ਜਿਹੜੇ ਸਮੈਲ ਵਾਲੇ, ਉਹ ਪਾ ਰਹੀ ਹਾਂ। ਤੇ ਥੋੜ੍ਹੀ ਜਿਹੀ ਮੈਂ ਦਾਲਚੀਨੀ ਪਾ ਰਹੀ ਹਾਂ, ਚਾਰ ਪੰਜ ਮੈਂ ਲੌਂਗ ਪਾ ਰਹੀ ਹਾਂ। ਚੰਗੀ ਤਰ੍ਹਾਂ ਮਿਕਸ ਕਰ ਲਓ ਇਹਨੂੰ, ਹੌਲੀ ਜਿਹੀ ਹਿਲਾਉਣਾ ਹੈ, ਜ਼ਿਆਦਾ ਨਹੀਂ। ਹੁਣ ਮੈਂ ਇਹਦੇ 'ਚ ਪਾ ਰਹੀ ਹਾਂ ਜੀ ਮੋਟੀ ਇਲਾਚੀ, ਥੋੜ੍ਹੀ ਜਿਹੀ ਮੈਂ ਨਾ ਕੁੱਟ ਲਈ ਸੀਗੀ। ਇਹਨਾਂ ਚੀਜ਼ਾਂ ਦਾ ਫਲੇਵਰ ਬਹੁਤ ਵਧੀਆ ਆਉਂਦਾ। ਤੁਸੀਂ ਚਾਹੋ ਤੇ ਇਹਦੇ ਵਿੱਚ ਨਾ ਖੋਪਰਾ ਵੀ ਕਟਿੰਗ ਕਰਕੇ ਪਾ ਸਕਦੇ ਹੋ, ਜਿਹਨੂੰ ਠੂਠੀ ਕਹਿੰਦੇ ਆਪਾਂ, ਉਹਨੂੰ ਤੁਸੀਂ ਕਟਿੰਗ ਕਰਕੇ ਪਾਓਗੇ ਨਾ ਤੇ ਉਹ ਵੀ ਬਹੁਤ ਵਧੀਆ ਟੇਸਟ ਆਉਂਦਾ ਉਹਦਾ।
ਚੈੱਕ ਕਰਨ ਵਾਸਤੇ ਦੇਖ ਸਕਦੇ ਹਾਂ। ਅਜੇ ਤਾਂ ਨਹੀਂ ਮੈਨੂੰ ਲੱਗਦਾ ਕਿ ਇੱਕ ਤਾਰ ਦੀ ਚਾਸ਼ਨੀ ਬਣੀ ਹੋਊਗੀ। ਨੋ, ਅਜੇ ਨਹੀਂ ਬਣੀ। ਥੋੜਾ ਜਿਹਾ ਹੋਰ ਅਸੀਂ ਇਹਨੂੰ ਬੋਇਲ ਕਰ ਲਾਂਗੇ। ਸਮੈਲ ਬਹੁਤ ਵਧੀਆ ਆ ਰਹੀ ਹੈ। ਜਦੋਂ ਠੰਡਾ ਕਰਕੇ ਮੁਰੱਬੇ ਨੂੰ ਅਸੀਂ ਖਾਵਾਂਗੇ, ਉਦੋਂ ਇਹਦਾ ਫਲੇਵਰ ਵੀ ਬਹੁਤ ਵਧੀਆ ਆਊਗਾ। ਸਾਡੀ ਚਾਸ਼ਨੀ ਬਣ ਕੇ ਬਿਲਕੁਲ ਰੈਡੀ ਆ। ਗੈਸ ਨੂੰ ਅਸੀਂ ਆਫ ਕਰ ਦਿੱਤਾ ਹੋਇਆ ਤੇ ਹੁਣ ਅਸੀਂ ਇਹਨੂੰ ਜਾਲੀ ਦੇ ਨਾਲ ਕਵਰ ਕਰਕੇ ਰੱਖ ਦਵਾਂਗੇ ਤਾਂ ਕਿ ਠੰਡਾ ਹੋ ਜਾਏ ਮੁਰੱਬਾ, ਤੇ ਫਿਰ ਅਸੀਂ ਇਹਨੂੰ ਫ੍ਰਿਜ 'ਚ ਰੱਖਾਂਗੇ। ਹਾਂਜੀ ਫਰੈਂਡਸ, ਦੇਖ ਸਕਦੇ ਹੋ ਤੁਸੀਂ, ਸਾਡਾ ਮੁਰੱਬਾ ਬਣ ਕੇ ਬਿਲਕੁਲ ਰੈਡੀ ਹੋ ਚੁੱਕਾ ਆ। ਤੇ ਹੁਣ ਤੁਸੀਂ ਕਰੋ ਟੇਸਟ, ਨਾਲੇ ਕਰੋ ਇੰਜੋਏ, ਤੇ ਮਿਲਦੇ ਆ ਕਿਸੇ ਨੈਕਸਟ ਵਲੌਗ ਦੇ ਨਾਲ। ਤੇ ਤੁਸੀਂ ਵੀ ਜ਼ਰੂਰ ਇਹਨੂੰ ਟਰਾਈ ਕਰਕੇ ਦੇਖਣਾ ਆ ਕਿ ਕਿਵੇਂ ਬਣਿਆ ਤੇ ਕਿੰਨਾ ਜ਼ਿਆਦਾ ਟੇਸਟ ਲੱਗਦਾ। ਤੁਸੀਂ ਕੋਈ ਵੀ ਰੋਟੀ ਕਿੱਦਾਂ ਵੀ ਇਹਦੇ ਨਾਲ, ਕਿਸੇ ਟਾਈਮ ਸਬਜ਼ੀ ਨਹੀਂ ਹੁੰਦੀ, ਖਾ ਪੀ ਸਕਦੇ ਹੋ। ਬੱਚੇ ਵੀ ਖਾਓ, ਵੱਡੇ ਵੀ ਖਾਓ, ਇੰਜੋਏ ਕਰੋ। ਮਿਲਦੇ ਕਿਸੇ ਨੈਕਸਟ ਵਲੌਗ ਨਾਲ। So thank you.